ਪੰਜਾਬ ਨਾਲ ਪੰਜਾਬ ਖੜਿਆ। ਕੱਲਾ ਪਰਿਵਾਰ ਢਾਣੀ ਉਹ ਪਰਾਂ ਜਾ ਕੇ ਉਹਨੇ ਢਾਣੀ ਬਣਾ ਲਈ, ਪਾਣੀ ਆਇਆ ਤਾਂ ਫਿਰ ਆਇਆ ਤਾਂ ਪਰਿਵਾਰ ਨਾ ਸਾਰਾ। ਸੋ ਵਿਸ਼ਵਾਸ ਕਰਿਓ, ਪਰਿਵਾਰ ਬਣਾ ਕੇ ਰੱਖਿਓ, ਆਪਦੇ ਪੰਜਾਬ ਨੂੰ ਸਾਂਭ ਕੇ ਰੱਖਿਓ, ਆਪਦੇ ਆਪ ਨੂੰ ਸਾਂਭ ਕੇ ਰੱਖਿਓ। ਕਮਾਲ ਹੀ ਹੋ ਗਈ ਨਾ, ਪੰਜਾਬ ਦਾ ਹਰ ਬੱਚਾ ਬੱਚਾ ਤੁਸੀਂ ਕਹਿੰਦੇ ਹੋ ਕਿ ਜਿਵੇਂ ਵੀ ਲੱਗਿਆ ਹੋਇਆ।
ਤਾਂ ਮਿਹਰ ਫਿਲਮ ਦੇ ਪ੍ਰੀਮੀਅਰ ਤੇ ਮੌਜੂਦ ਹਾਂ, ਭਲਕੇ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਤਾਂ Hobby Dhaliwal ਜੀ ਨੇ, ਸਰ ਫਿਲਮ ਦੇ ਵਿੱਚ ਤੁਸੀਂ ਤਾਂ ਕੰਮ ਕੀਤਾ ਵਾ ਨਾ, ਅਸੀਂ ਫਿਲਮ ਦੇਖੀ ਆ, ਸਾਨੂੰ ਵਧੀਆ ਲੱਗੀ, ਪਰ ਤੁਹਾਡੇ ਤੌਰ ਤੇ ਗੱਲ ਕਰਾਂ ਇੱਕ ਐਕਟਰ ਦੇ ਤੌਰ ਤੇ, ਤੁਹਾਨੂੰ ਇਸ ਫਿਲਮ ਦੇ ਵਿੱਚ ਕੀ ਖਾਸ ਲੱਗਿਆ ਜੀ, ਜਾਂ ਬਾਕੀ ਫਿਲਮਾਂ ਨਾਲੋਂ ਇਸ ਫਿਲਮ ਦੇ ਵਿੱਚ ਕੀ ਵੱਖਰਾ ਲੱਗਦਾ?
Continuity, costume and frames, technically ਬਹੁਤ ਸਾਊਂਡ ਆ ਫਿਲਮ। ਔਰ ਰਾਜ ਕੁੰਦਰਾ ਔਰ ਸਾਡੀ ਹੀਰੋਇਨ ਗੀਤਾ ਬਸਰਾ, ਬਾ ਕਮਾਲ ਐਕਟਿੰਗ ਕੀਤੀ ਹੈ ਦੋਨਾਂ ਨੇ, ਬਾ ਕਮਾਲ ਐਕਟਿੰਗ। ਔਰ ਦੁੱਗਲ ਭਾਜੀ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਸਵਿਤਾ ਭੱਟੀ ਜੀ ਭੈਣ ਜੀ ਸਾਡੇ, ਉਹਨਾਂ ਨੇ।
ਜੀ
ਸੋ ਜਿਵੇਂ ਜਿਵੇਂ ਦੀ ਫਿਲਮ ਹੈ, ਜਿਵੇਂ ਦੀ ਫਿਲਮ ਲਿਖੀ ਗਈ, ਜਿਵੇਂ ਦੀ ਬਣਾਈ ਗਈ, ਮੈਂ ਇੱਕ ਜ਼ਰੂਰ ਕਹੂੰਗਾ ਕਿ ਮੇਰੀ ਪਸੰਦੀਦਾ ਕੁਝ ਫਿਲਮਾਂ ਜਿਨ੍ਹਾਂ 'ਚ ਮੈਂ ਐਕਟ ਕੀਤਾ, ਉਹਨਾਂ 'ਚੋਂ ਕੁਛ ਇੱਕ ਫਿਲਮਾਂ ਦੇ ਵਿੱਚ ਇਹ ਵੀ ਆਉਂਦੀ ਹੈ।
ਜੀ,
ਅੱਛੀ ਹੈ ਫਿਲਮ, ਦੇਖਣ ਯੋਗ ਹੈ।
ਫਿਰ ਜੀ ਫਿਲਮ ਦੀ ਕਹਾਣੀ ਦੀ ਗੱਲ ਕਰੀਏ ਸਰ, ਇੱਕ ਪਰਿਵਾਰ ਦੀ ਜਿੱਦਾਂ ਫਿਲਮ ਦਿਖਾਈ ਗਈ ਹੈ ਨਾ, ਇੱਕ ਤੁਹਾਡੇ ਕਿਰਦਾਰ ਦੀ ਗੱਲ ਕਰਾਂ, ਚਾਚੇ ਭਤੀਜੇ ਵਾਲਾ ਕਿਰਦਾਰ ਹੈ। ਅਕਸਰ ਇਸੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਦੇਖਦੇ ਆ ਨਾ, ਘਰਾਂ ਦੇ ਵਿੱਚ ਕੰਧ ਕੱਢੀ ਹੁੰਦੀ ਆ ਜਾਂ ਇੱਕ ਚਾਚੇ ਦਾ ਭਤੀਜੇ ਨਾਲ ਪ੍ਰੇਮ ਹੁੰਦਾ ਪਰ ਬਾਕੀ ਫੈਮਿਲੀ ਦਾ ਪ੍ਰੇਮ ਘੱਟ ਹੁੰਦਾ। ਇਹਨਾਂ ਚੀਜ਼ਾਂ ਦੀ ਜੇਕਰ ਅਸਲੀਅਤ ਜ਼ਿੰਦਗੀ, ਅਸਲੀ ਜ਼ਿੰਦਗੀ ਦੇ ਵਿੱਚ ਆਪਾਂ ਗੱਲ ਕਰੀਏ, ਕਿੰਨੀ ਕੁ ਮਹੱਤਤਾ ਸਮਝਦੇ ਹੋ ਜਾਂ ਕਿੰਨਾ ਕੁ ਪਿਆਰ ਹੋਣਾ ਜ਼ਰੂਰੀ ਆ ਪਰਿਵਾਰਾਂ ਦੇ ਵਿੱਚ?
ਕੰਧਾਂ ਦੀ ਕੋਈ ਮਹੱਤਤਾ ਨਹੀਂ, ਕੰਧਾਂ ਪਿਆਰ ਮੁਹੱਬਤ ਜ਼ਰੂਰ ਚਾਹੀਦਾ, ਪਿਆਰ ਮੁਹੱਬਤ ਜ਼ਰੂਰ ਚਾਹੀਦਾ ਬਾਈ ਜੀ।
ਨਹੀਂ, ਪਿਆਰ ਦੀ ਗੱਲ ਕਰਦੇ
ਦੇਖੋ, ਅੱਜ ਦੀ ਮੈਂ ਗੱਲ ਕਰਾਂ ਨਾ ਡੇਲੀ ਪੋਸਟ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਕਿ ਅੱਜ ਪੰਜਾਬ ਨਾਲ ਪੰਜਾਬ ਖੜਿਆ।
ਹੂੰ
ਕੱਲਾ ਪਰਿਵਾਰ ਢਾਣੀ ਉਹ ਪਰਾਂ ਜਾ ਕੇ ਉਹਨੇ ਢਾਣੀ ਬਣਾ ਲਈ, ਪਾਣੀ ਆਇਆ ਤਾਂ ਫਿਰ ਆਇਆ ਤਾਂ ਪਰਿਵਾਰ ਨਾ ਸਾਰਾ। ਸੋ ਵਿਸ਼ਵਾਸ ਕਰਿਓ, ਪਰਿਵਾਰ ਬਣਾ ਕੇ ਰੱਖਿਓ, ਆਪਦੇ ਪੰਜਾਬ ਨੂੰ ਸਾਂਭ ਕੇ ਰੱਖਿਓ, ਆਪਦੇ ਆਪ ਨੂੰ ਸਾਂਭ ਕੇ ਰੱਖਿਓ। ਕੋਈ ਗੱਲ ਨਹੀਂ, ਬਿਪਤਾ ਆਉਂਦੀ ਹੁੰਦੀ ਆ, ਮਰਦਾਂ ਤੇ ਹੀ ਪੈਂਦੀ ਹੁੰਦੀ ਆ, ਪੰਜਾਬ ਤੇ ਪੈ ਗਈ, ਪੰਜਾਬ ਮਰਦ ਹੈ, ਪਰ ਪੰਜਾਬ ਨਾਲ ਪੰਜਾਬ ਖੜ ਗਿਆ। ਜਿੱਥੇ ਵੀ ਪੰਜਾਬੀ ਬੈਠੇ ਨੇ ਉਹ ਖੜੇ ਨੇ, ਇਕੱਠੇ ਹੋਵਾਂਗੇ, ਹੰਭਲਾ ਮਾਰਾਂਗੇ, ਫਿਰ ਰੰਗਲਾ ਪੰਜਾਬ ਬਣਾਵਾਂਗੇ। ਸੋ ਰਿਸ਼ਤਿਆਂ ਦੀ ਬਹੁਤ ਅਹਿਮੀਅਤ ਹੈ, ਅੱਜ ਤੋਂ ਬਾਅਦ ਖਿਆਲ ਜ਼ਰੂਰ ਰੱਖਿਓ
ਹੂੰ ਸਰ, ਤੁਸੀਂ ਪੰਜਾਬ ਦੇ ਹੜ੍ਹਾਂ ਦਾ ਜ਼ਿਕਰ ਕੀਤਾ, ਜਿਸ ਤਰੀਕੇ ਚਿੰਤਾਜਨਕ ਹਾਲਾਤ ਬਣੇ ਹੋਏ ਆ ਨਾ, ਉਹਨਾਂ ਹਾਲਾਤਾਂ ਦੀ ਮੈਂ ਗੱਲ ਕਰਾਂ, ਫਿਲਮ ਦੇ ਤੌਰ ਦੇ ਉੱਤੇ ਰਾਜ ਕੁੰਦਰਾ ਜੀ ਨੇ ਵੀ ਅਨਾਉਂਸਮੈਂਟ ਕੀਤੀ ਹੈ ਕਿ ਪਹਿਲੀ ਕਮਾਈ ਹੜ੍ਹ ਪੀੜਤਾਂ ਲਈ ਲਗਾਈ ਜਾਏਗੀ। ਇਹ ਵੀ ਇੱਕ ਬੜਾ ਵਧੀਆ ਸਟੈਪ ਮੈਂ ਕਹੂੰਗਾ ਕਿ
ਜੀ। ਅੱਛੀ ਅੱਛੀ ਸੋਚ ਹੈ। ਰਾਜ ਕੁੰਦਰਾ ਬਹੁਤ ਵਧੀਆ ਇਨਸਾਨ ਹੈ, ਬਹੁਤ ਬਹੁਤ ਅੱਛਾ ਇਨਸਾਨ ਹੈ।
ਜੀ।
ਗੀਤਾ ਬਸਰਾ ਬਹੁਤ ਵਧੀਆ, ਸਾਰੇ ਲੋਕ ਆਪਦੀ ਆਪਦੀ ਥਾਂ ਤੇ ਬਹੁਤ ਚੰਗੇ ਨੇ, ਪਰ ਇਸ ਵੇਲੇ ਤੇ ਕਮਾਲ ਹੀ ਹੋ ਗਈ ਨਾ, ਪੰਜਾਬ ਦਾ ਹਰ ਬੱਚਾ ਬੱਚਾ ਤੁਸੀਂ ਕਹਿੰਦੇ ਹੋ ਕਿ ਜਿਵੇਂ ਵੀ ਲੱਗਿਆ ਹੋਇਆ ਕਿਵੇਂ ਨਾ ਕਿਵੇਂ ਅਸੀਂ ਪੰਜਾਬ ਨੂੰ ਬਚਾ ਲਈਏ।
ਹੂੰ ਬਿਲਕੁਲ।
ਤਾਂ ਹੀ ਮੈਂ ਕਹੀ ਜਾ ਰਿਹਾ ਬਾਰ-ਬਾਰ ਕਿ ਪੰਜਾਬ ਨਾਲ ਪੰਜਾਬ ਪਹਿਲੀ ਵਾਰੀ ਖੜਿਆ ਹੋਇਆ, ਪਹਿਲੀ ਵਾਰੀ ਖੜਾ ਹੋਇਆ।
ਰਾਜ ਕੁੰਦਰਾ ਸਰ ਦੀ ਗੱਲ ਕਰਾਂ, ਕਿੱਦਾਂ ਦਾ ਤਜਰਬਾ ਰਿਹਾ ਜੀ ਉਹਨਾਂ ਨਾਲ ਕੰਮ ਕਾਰ ਕਰਨ ਦਾ?
ਬਹੁਤ ਬਹੁਤ ਪਿਆਰਾ, ਬਹੁਤ ਪਿਆਰਾ ਇਨਸਾਨ ਹੈ ਔਰ ਮੇਰੀ ਐਕਸਪੈਕਟੇਸ਼ਨਸ ਤੋਂ ਬਹੁਤ ਅੱਗੇ ਦੀ ਐਕਟਿੰਗ ਕੀਤੀ ਹੈ, ਬਹੁਤ ਮੈਚੁਰ ਐਕਟਿੰਗ ਕੀਤਾ, ਬਹੁਤ ਮੈਚੁਰ ਐਕਟ ਕੀਤਾ ਉਹਨਾਂ।
ਜੀ ਜੀ। ਇਨਸਾਨ ਦੇ ਤੌਰ ਤੇ ਕਿੱਦਾਂ ਰਹੇ?
ਬਹੁਤ ਖੂਬਸੂਰਤ, ਬਹੁਤ ਪਿਆਰਾ, ਬਹੁਤ ਪਿਆਰਾ, ਚੰਗਾ ਇਨਸਾਨ।
ਹੂੰ
ਰੱਬ ਹੋਰ ਦੇਵੇ। ਬਹੁਤ ਅਮੀਰ ਹੈ, ਸ਼ਿਲਪਾ ਸ਼ੈਟੀ ਦੇ ਹਸਬੈਂਡ ਹੈ ਔਰ ਆਪਸ 'ਚ ਦੋਹਾਂ 'ਚ ਪਿਆਰ ਵੀ ਬਹੁਤ ਹੈ, ਪਰ ਫਿਰ ਵੀ ਇੰਨਾ ਕੁ ਡਾਊਨ ਟੂ ਅਰਥ ਹੈ।
ਹੂੰ
ਮੇਰੇ ਵਾਸਤੇ ਤਾਂ ਬਹੁਤ ਚੰਗਾ ਹੋ ਕੇ ਨਿਭਿਆ ਤੇ ਰਿਪੋਰਟਸ ਵੀ ਸਾਰਿਆਂ ਤੋਂ ਟੀਮ 'ਚੋਂ ਇਹੀ ਨੇ ਵੀ ਇਦੂੰ ਚੰਗਾ ਇਨਸਾਨ ਹੋ ਹੀ ਨਹੀਂ ਸਕਦਾ। ਤੇ ਕਮਾਲ ਹੈ, ਕਮਾਲ ਹੈ। ਮੈਂ ਦੋ ਤਿੰਨ ਵਾਰੀ ਉਹਨੂੰ ਕਿਹਾ, ਮੈਂ ਕਿਹਾ ਆ ਜਾ ਯਾਰ, ਬਹਿਨੇ ਆ ਪਟਿਆਲੇ।
ਅੱਛਾ ਜੀ।
ਉਹ ਠੀਕ ਆ ਬਾਈ ਵੀਰ ਜੀ, ਮੈਂ ਆ ਗਿਆ, ਚੱਕੀ ਗੱਡੀ ਆ ਗਿਆ। ਉਹ ਇੱਦਾਂ ਨੋ ਨੋ, ਬਿਲਕੁਲ ਹੀ ਨਹੀਂ, ਬਿਲਕੁਲ ਹੀ ਨਹੀਂ।
ਬੰਬੇ ਵਾਲਾ ਸੁਭਾਅ ਤਾਂ ਨਹੀਂ ਹੈਗਾ ਜੀ?
ਨਾ ਥੱਕਦਾ ਨਾ ਅੱਕਦਾ ਤੇ ਨਾ ਮੈਂ ਵੀ ਮੈਂ ਥੱਕ ਗਿਆ ਜੀ, ਮੈਂ ਸੌਣਾ ਜੀ, ਇੱਦਾਂ ਦਾ ਕੁਛ ਵੀ ਨਹੀਂ ਯਾਰ।
ਜੀ ਸਰ, ਆਖਰੀ ਸਵਾਲ ਹੈ, ਫਿਲਮ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਜੀ?
ਯਾਰ ਮੈਂ ਇੱਥੇ ਨਾ ਫਸ ਜਾਂਦਾ, ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਹੁੰਮ ਹੁਮਾ ਕੇ ਆ ਕੇ ਫਿਲਮ ਜ਼ਰੂਰ ਦੇਖਿਓ ਕਿਉਂਕਿ ਪੰਜਾਬ ਦੇ ਹਾਲਾਤ ਐਸੇ ਨੇ, ਪਰ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਉੱਧਰ ਜੁੜੇ ਰਹੋ ਤੇ ਸਾਡੀ ਇੱਕ ਫਿਲਮ ਆਈ ਹੈ ਇਹਨੂੰ ਨਾ ਦੇਖਿਓ। ਸੋ ਸਮਾਂ ਜ਼ਰੂਰ ਕੱਢਿਓ, ਦੇਖਣ ਯੋਗ ਫਿਲਮ ਹੈ, ਜ਼ਰੂਰ ਆਇਓ। ਔਰ ਪਹਿਲੇ ਦਿਨ ਦੀ ਕੱਲ੍ਹ ਨੂੰ ਸ਼ੁੱਕਰਵਾਰ ਦੀ ਜਿੰਨੀ ਕਲੈਕਸ਼ਨ ਆ ਉਹ ਸਾਰੀ ਦੀ ਸਾਰੀ ਜਾਣੀ ਹੈਗੀ ਆ ਹੜ੍ਹ ਪੀੜਤਾਂ ਵਾਸਤੇ। ਸੋ ਹਰ ਪੰਜਾਬੀ ਲੱਗਿਆ ਹੋਇਆ, ਹਰ ਚੈਨਲ ਲੱਗਿਆ ਹੋਇਆ ਔਰ ਹਰ ਰਿਪੋਰਟਰ ਲੱਗਿਆ ਹੋਇਆ, ਹਰ ਇਨਸਾਨ ਲੱਗਿਆ ਹੋਇਆ। ਵਾਹਿਗੁਰੂ ਨੇ ਐਸੀ ਮਿਹਰ ਕੀਤੀ ਹੈ ਕਿ ਇੱਕ ਮੈਂ ਵੀਡੀਓ ਦੇਖਿਆ ਕਿ ਕੁੱਤਾ ਰਸਤਾ ਦਿਖਾਈ ਜਾ ਰਿਹਾ, ਸੜਕੋਂ ਸੜਕ ਜਾਈ ਜਾ ਰਿਹਾ, ਜਦੋਂ ਟਰਾਲੀ ਰੁਕ ਜਾਂਦੀ ਉਹ ਵੀ ਰੁਕ ਜਾਂਦਾ, ਫਿਰ ਤੁਰ ਪੈਂਦਾ। ਸੋ ਬਾਬੇ ਦੀ ਕਿਰਪਾ, ਹਰ ਪੰਜਾਬੀ ਲੱਗਿਆ ਹੋਇਆ। ਜਿਉਂਦੇ ਰਹੋ ਪੰਜਾਬੀਓ।
ਜੀ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਤਾਂ Hobby Dhaliwal ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਮਿਹਰ ਫਿਲਮ ਭਲਕੇ ਰਿਲੀਜ਼ ਹੋਣ ਜਾ ਰਹੀ ਹੈ। ਸਹਿਯੋਗੀ ਸਾਥੀ ਰਮੇਸ਼ ਦੇ ਨਾਲ ਸੁਖ ਦੇ ਲਈ।